ਜੋ ਹਾਲਾਤ ਇਸ ਵਕਤ ਚੱਲ ਰਹੇ, ਇਸ ਵਕਤ ਦੇਖਣ ਨੂੰ ਦੇਖਿਆ ਜਾਵੇ ਤਾਂ ਸਿਰਫ ਦੋ ਹੀ ਸ਼ਖਸ, ਇੱਕ ਭਾਰਤ ਭੂਸ਼ਣ ਆਸ਼ੂ ਔਰ ਦੂਸਰਾ ਸੰਜੀਵ ਅਰੋੜਾ ਹੀ ਨਜ਼ਰ ਆ ਰਹੇ ਨੇ। ਸਰ, ਅੱਜ ਦੇ ਟਾਈਮ ਦੇ ਉੱਤੇ ਜੋ ਰਾਜਨੀਤਿਕ ਸਟੰਟ ਚੱਲੇ ਆ ਰਹੇ ਆ, ਕਿਤੇ ਨਾ ਕਿਤੇ ਦੇਖੋ ਮਿਸਗਾਈਡ ਵੀ ਕੀਤਾ ਜਾ ਰਿਹਾ ਸਾਨੂੰ। ਹੁਣ ਦੇਖਿਆ ਜਾਵੇ ਇੱਕ ਪਾਸੇ ਚਾਰ ਧੜਿਆਂ ਦੀਆਂ ਜਿਹੜਾ ਇਸ ਟਾਈਮ, ਉਹਦੇ ਨਾਲ ਨਾਲ ਸਾਨੂੰ ਇੱਕ ਸ਼ਰਾਫ ਵੀ ਮਿਲਿਆ। ਅਗਰ ਸਾਡੇ ਪੰਜਾਬ ਦੀ ਤਰੱਕੀ ਹੋਈ, ਉੱਥੇ ਇੱਕ ਸ਼ਰਾਫ ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਤੋਹਫਾ ਮਿਲਿਆ ਸੀਗਾ, ਜਿਹਨੂੰ ਆਪਾਂ ਨਸ਼ੇ ਦਾ ਛੇਵਾਂ ਦਰਿਆ। ਕਿਤੇ ਨਾ ਕਿਤੇ ਸ਼ੱਕ ਦਾ ਘੇਰਾ ਵੀ ਆਂਦਾ ਕਿ ਕਿਤੇ ਕੋਈ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਪੁਲਿਸ ਮਹਿਕਮੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਉਹਦੀ ਸਪੋਰਟ ਹੈ ਕਿ ਜਿਹੜਾ ਇੰਨੀ ਜਲਦੀ ਜ਼ਮਾਨਤ ਹੋ ਗਈ। ਆਮ ਜਨਤਾ ਤੱਕ ਇੱਕ ਗੱਲ ਪਹੁੰਚਾਈ ਜਾਂਦੀ ਹੈ ਕਿ ਪਾਰ ਤੋਂ ਨਸ਼ਾ ਆਇਆ, ਔਰ ਉਹ ਪਾਰ ਤੋਂ ਨਸ਼ਾ ਆਇਆ ਕਿਸ ਤਰ੍ਹਾਂ? ਇੱਕ ਪਰਿੰਦਾ ਤਾਂ ਪਰ ਮਾਰ ਨਹੀਂ ਸਕਦਾ, ਪਾਰ ਤੋਂ ਨਸ਼ਾ ਇੱਥੇ ਕਿੱਦਾਂ ਪਹੁੰਚਿਆ? ਤੇ ਜਿਹੜੀਆਂ ਬੀਬੀਆਂ ਭੈਣਾਂ ਵਿਧਵਾ ਹੋ ਰਹੀਆਂ, ਨੌਜਵਾਨ ਨਸ਼ਿਆਂ ਦੇ ਵਿੱਚ ਸਰਿੰਜਾਂ ਵੀ ਹੱਥਾਂ ਦੇ ਵਿੱਚ ਰਹਿ ਜਾਂਦੀਆਂ ਨੇ ਔਰ ਲਾਸ਼ਾਂ ਮਿਲਦੀਆਂ ਨੇ, ਇਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਹੈ। ਦੂਸਰੇ ਨੰਬਰ ਤੇ ਜਿਹੜਾ ਐਲੋਪੈਥਿਕ ਨਸ਼ਾ, ਜਿਹੜਾ ਡਰੱਗਸ ਵਿਕ ਰਿਹਾ ਹੈ, ਚਿੱਟਾ ਵਿਕ ਰਿਹਾ, ਅੰਗਰੇਜ਼ੀ ਗੋਲੀਆਂ, ਟੀਕੇ, ਤੁਸੀਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਕਿਸੇ ਵੀ ਚੌਂਕ ਦੇ ਪੁਲ ਦੇ ਥੱਲੇ ਜਾ ਕੇ ਦੇਖੋ, ਬਾਰਾਂ ਬਾਰਾਂ ਸਾਲ ਦੇ ਬੱਚੇ ਸੋਲੂਸ਼ਨ ਸੁੰਘੇ ਹੋਏ। ਸਰ, ਅੱਜ ਦੇ ਟਾਈਮ ਦੇ ਉੱਤੇ ਜੋ ਰਾਜਨੀਤਿਕ ਸਟੰਟ ਚੱਲੇ ਆ ਰਹੇ ਆ, ਕਿਤੇ ਨਾ ਕਿਤੇ ਦੇਖੋ ਮਿਸਗਾਈਡ ਵੀ ਕੀਤਾ ਜਾ ਰਿਹਾ ਸਾਨੂੰ। ਹੁਣ ਦੇਖਿਆ ਜਾਵੇ ਇੱਕ ਪਾਸੇ ਚਾਰ ਧੜਿਆਂ ਦੀਆਂ ਜਿਹੜਾ ਇਸ ਟਾਈਮ ਪਾਰਟੀ ਦਾ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਹੈਗੇ ਨੇ, ਇਹਦੇ ਬਾਵਜੂਦ ਸੜਕਾਂ ਦੇ ਉੱਤੇ ਜਿੱਥੇ ਵੀ ਦੇਖੇ ਜਾਂਦੇ ਹੋਰਡਿੰਗ ਦੇਖੇ ਜਾ ਰਹੇ ਹੋ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੇ, ਕਿਉਂਕਿ ਉਹਨਾਂ ਦਾ ਸਮਰਾਜਾ ਇਸ ਵਕਤ, ਉਹਨਾਂ ਦੀ ਸਰਕਾਰ ਆ। ਮੌਕੇ ਦੀ ਸਰਕਾਰ ਨੂੰ ਦੇਖਦੇ ਹੋਏ ਪਬਲਿਕ ਤੱਕ ਬਾਕੀ ਪਾਰਟੀਆਂ ਦਾ ਸੁਨੇਹਾ ਨਹੀਂ ਪਹੁੰਚ ਰਿਹਾ ਕਿ ਕਿਹੜੀ ਕਿਹੜੀ ਪਾਰਟੀ, ਹਾਲੇ ਤੱਕ ਤਾਂ ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗ ਰਿਹਾ ਕਿ ਕੌਣ ਕੌਣ ਹੈ। ਜੋ ਹਾਲਾਤ ਇਸ ਵਕਤ ਚੱਲ ਰਹੇ, ਇਸ ਵਕਤ ਦੇਖਣ ਨੂੰ ਦੇਖਿਆ ਜਾਵੇ ਤਾਂ ਸਿਰਫ ਦੋ ਹੀ ਸ਼ਖਸ, ਇੱਕ ਭਾਰਤ ਭੂਸ਼ਣ ਆਸ਼ੂ ਔਰ ਦੂਸਰਾ ਸੰਜੀਵ ਅਰੋੜਾ ਹੀ ਨਜ਼ਰ ਆ ਰਹੇ ਨੇ।
ਤੇ ਸਰ, ਦੇਖਿਆ ਜਾ ਰਿਹਾ ਜੇ ਸ਼ਹਿਰ ਦੇ ਵਿੱਚ ਕੰਮਕਾਰ ਕੀਤੇ ਹੁੰਦੇ ਤਾਂ ਇਹ ਇਹਨਾਂ ਬੋਰਡਾਂ ਤੇ ਲਗਭਗ ਤਿੰਨ ਸੌ ਕਰੋੜ ਖ- ਦੀ ਖਰਚਣ ਦੀ ਲੋੜ ਪੈਂਦੀ ਜਾਂ ਨਹੀਂ?
ਸਰ, ਜਦੋਂ ਸੂਰਜ ਨਿਕਲਦਾ ਹੈ ਨਾ, ਸਭ ਨੂੰ ਦਿਖਦਾ ਆ। ਅਗਰ ਤਿੰਨ ਸੌ ਕਰੋੜ ਰੁਪਈਆ ਖਰਚ ਕੀਤਾ, ਕਾਹਦੇ ਵਾਸਤੇ ਕੀਤਾ? ਆਹੀ ਕਿਤੇ ਗਰੀਬਾਂ ਦੇ ਭਲੇ ਵਾਸਤੇ ਕੀਤਾ ਜਾਂਦਾ। ਜਿਸ ਤਰ੍ਹਾਂ ਕਿ ਪਿੱਛੇ ਆਪਾਂ ਜੇ ਦੇਖਿਆ ਜਾਵੇ ਤੇ ਗਰੀਬ ਵਰਗ ਵਾਸਤੇ ਨੀਲੇ ਕਾਰਡ ਦੇ ਉੱਤੇ ਕਣਕ ਸੀਗੀ ਜਾਂ ਹੋਰ ਸਹੂਲਤਾਂ ਸੀਗੀਆਂ ਜਿਹੜੀਆਂ ਵੀ ਪਿਛਲੀਆਂ ਸਰਕਾਰਾਂ ਨੇ ਦਵਾਈਆਂ, ਉਹਦੇ ਨਾਲ ਨਾਲ ਸਾਨੂੰ ਇੱਕ ਸ਼ਰਾਫ ਵੀ ਮਿਲਿਆ। ਅਗਰ ਸਾਡੇ ਪੰਜਾਬ ਦੀ ਤਰੱਕੀ ਹੋਈ, ਉੱਥੇ ਇੱਕ ਸ਼ਰਾਫ ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਤੋਹਫਾ ਮਿਲਿਆ ਸੀਗਾ, ਜਿਹਨੂੰ ਆਪਾਂ ਨਸ਼ੇ ਦਾ ਛੇਵਾਂ ਦਰਿਆ, ਔਰ ਇਸ ਨੂੰ ਠੱਲ ਪਾਉਣ ਵਾਸਤੇ ਆਮ ਆਦਮੀ ਪਾਰਟੀ ਨੇ ਸੰਕਲਪ ਲਿਆ ਸੀਗਾ। ਔਰ ਉਸ ਦੇ ਵਿੱਚ ਹਰ ਰੋਜ਼ ਦੇਖਣ ਨੂੰ ਮੀਡੀਆ ਦੇ ਰਾਹੀਂ ਵੀ ਪਤਾ ਲੱਗਦਾ ਆ ਕਿ ਨਸ਼ਾ ਵੇਚਣ ਵਾਲੇ ਜਿਹੜੇ ਸਮਗਲਰ ਹੈ, ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੇ ਘਰ ਢਾਏ ਗਏ, ਔਰ ਉਹ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਸਾਡੇ ਭਲੇ ਲਈ ਬਹੁਤ ਹੀ ਵਧੀਆ ਚੀਜ਼ ਸੀ। ਲੇਕਿਨ ਅੱਜ ਦੇਖਿਆ ਜਾਂਦਾ, ਇੱਕ ਥਾਰ ਵਾਲੀ ਬੀਬੀ ਵਾਇਰਲ ਹੋਈ ਸੀਗੀ ਪਿੱਛੇ ਜੇ, ਤੇ ਉਹਦੀ ਕੁਝ ਦਿਨਾਂ ਦੇ ਵਿੱਚ ਹੀ ਜ਼ਮਾਨਤ ਹੋ ਗਈ। ਕਿਤੇ ਨਾ ਕਿਤੇ ਸ਼ੱਕ ਦਾ ਘੇਰਾ ਵੀ ਆਂਦਾ ਕਿ ਕਿਤੇ ਕੋਈ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਪੁਲਿਸ ਮਹਿਕਮੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਉਹਦੀ ਸਪੋਰਟ ਹੈ ਕਿ ਜਿਹੜਾ ਇੰਨੀ ਜਲਦੀ ਜ਼ਮਾਨਤ ਹੋ ਗਈ। ਆਮ ਨਸ਼ਾ ਵੇਚਣ ਵਾਲਿਆਂ ਦੇ ਤਾਂ ਘਰ ਤੋੜੇ ਜਾ ਰਹੇ ਆ, ਪਰ ਉਹਦੇ ਕੁਛ
ਸਰ, ਸੁਪਰੀਮ ਕੋਰਟ ਨੇ ਕਿਹਾ ਵੀ ਵੀ ਕਿਸੇ ਜਦ ਜਦ ਤੱਕ ਪੂਰਾ ਵੀ ਇਹਨਾਂ ਦੀ ਜਾਂਚ ਨਹੀਂ ਹੋ ਜਾਂਦੀ ਤੇ ਤਦ ਤੱਕ ਕਿਸੇ ਦੇ ਘਰ ਨਹੀਂ ਤੋੜੇ ਜਾਣਗੇ, ਪਰ ਸਰਕਾਰ ਕਿਤੇ ਨਾ ਕਿਤੇ ਗਰੀਬ ਲੋਕਾਂ ਦੇ ਨੂੰ ਨਾ ਬਖਸ਼ ਕੇ ਤੇ ਵੱਡੇ ਲੋਕਾਂ, ਵੱਡੇ ਜਿਹੜੇ ਮਗਰਮੱਛ ਆ ਨਸ਼ਾ ਦੇ, ਉਹਨਾਂ ਨੂੰ ਛੱਡ ਰਹੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਸਭ ਤੋਂ ਪਹਿਲੇ ਨੰਬਰ ਦੇ ਉੱਤੇ ਜਿਸ ਵਕਤ ਵੀ ਨਸ਼ਾ ਫੜਿਆ ਜਾਂਦਾ ਹੈ, ਸੋਸ਼ਲ ਮੀਡੀਆ ਦੇ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਪੇਪਰ ਮੀਡੀਆ ਰਾਹੀਂ ਆਮ ਜਨਤਾ ਤੱਕ ਇੱਕ ਗੱਲ ਪਹੁੰਚਾਈ ਜਾਂਦੀ ਹੈ ਕਿ ਪਾਰ ਤੋਂ ਨਸ਼ਾ ਆਇਆ, ਔਰ ਉਹ ਪਾਰ ਤੋਂ ਨਸ਼ਾ ਆਇਆ ਕਿਸ ਤਰ੍ਹਾਂ? ਇੱਕ ਪਰਿੰਦਾ ਤਾਂ ਪਰ ਮਾਰ ਨਹੀਂ ਸਕਦਾ, ਪਾਰ ਤੋਂ ਨਸ਼ਾ ਇੱਥੇ ਕਿੱਦਾਂ ਪਹੁੰਚਿਆ? ਇਹ ਸਾਡੀ ਇੱਕ ਆਮ ਜਨਤਾ ਦੇ ਨਾਤੇ ਸਾਡੀ ਇੱਕ ਸਵਾਲ ਹੈ ਸਰਕਾਰਾਂ ਨੂੰ ਕਿ ਸਾਨੂੰ ਇਕੱਤੀ ਮਈ ਦਾ ਟਾਈਮ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਇਕੱਤੀ ਮਈ ਦਾ ਟਾਈਮ ਦਿੱਤਾ ਗਿਆ ਸੀ ਨਸ਼ੇ ਨੂੰ ਬਿਲਕੁਲ ਖਤਮ ਕਰਨ ਦਾ, ਠੀਕ ਹੈ ਜੀ। ਔਰ ਇਹਦੇ ਬਾਵਜੂਦ ਹੁਣ ਤੱਕ ਜੇ ਪਤਾ ਲੱਗ ਰਿਹਾ ਰੇਸ਼ੋ ਆ ਰਹੀ ਹੈ ਤੇ ਸਾਢੇ ਚਾਰ ਕਿਲੋ ਹੀ ਡਰੱਗਸ ਫੜੀ ਗਈ, ਜਦ ਕਿ ਐਂਟੀ ਡਰੱਗਸ ਟਾਸਕ ਫੋਰਸ ਵੱਲੋਂ ਜਿਹੜੀ ਕੁਇੰਟਲਾਂ ਦੇ ਹਿਸਾਬ ਨਾਲ ਡਰੱਗਸ ਫੜੀ ਗਈ, ਇਹਦੇ ਵਿੱਚ ਪਬਲਿਕ ਦੇ ਸਾਹਮਣੇ ਉਹ ਕਿਉਂ ਨਹੀਂ ਲਿਆਈ ਗਈ? ਇਹ ਤੇ ਕਿਤੇ ਨਾ ਕਿਤੇ ਸਾਡੀ ਪਬਲਿਕ ਦਾ ਇਹ ਵੀ ਸਵਾਲ ਹੈ।
ਸਰ, ਨਸ਼ਿਆਂ ਦੇ ਉੱਤੇ ਪਿਛਲੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਦੀ ਗੱਡੀ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਡਰੱਗਸ ਬਰਾਮਦ ਹੋਇਆ, ਇਸ ਬਾਰੇ ਕੀ ਕਹਿਣਾ ਕਿ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਵੀ ਇਸ ਨਾਲ ਮਿਲੀ ਭੁਗਤ ਆ?
ਸਰ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਦੇ ਬਾਰੇ ਤਾਂ ਗਾਣਾ ਵੀ ਆਇਆ ਸੀ ਪਿੱਛੇ ਜੇ ਕਿ ਆਪ ਹੀ ਵਿਕਾਉਂਦੀਆਂ ਨੇ ਸਰਕਾਰਾਂ ਚਿੱਟਾ ਜਿਹੜਾ, ਤੇ ਤਾਂ ਹੀ ਸ਼ਰੇਆਮ ਵਿਕਦਾ।
ਦਿੱਤਾ?
ਕਿਤੇ ਨਾ ਕਿਤੇ ਦੇਖੋ, ਮੈਂ ਸਰਕਾਰ ਤੇ ਬਲੇਮ ਨਹੀਂ ਕਰ ਰਿਹਾ, ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਕਿ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ, ਮੈਂ ਪੰਜਾਬੀ ਦੇ ਵਿੱਚ ਬੋਲੂੰਗਾ ਕਿ ਚਮਚੇ, ਇਹ ਚਮਚੇ ਨਹੀਂ, ਇਹ ਉਹ ਕੜਛੀਆਂ ਨੇ ਜਿਹੜੇ ਵੱਡੇ ਤੋਂ ਵੱਡੇ ਭਾਂਡੇ ਨੂੰ ਖਾਲੀ ਕਰ ਰਹੀਆਂ ਨੇ। ਸਾਡੇ ਪੰਜਾਬ ਨੂੰ ਕਿਸੇ ਵਕਤ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਪਰ ਅੱਜ ਛੇਵਾਂ ਦਰਿਆ, ਨਸ਼ਿਆਂ ਦਾ ਦਰਿਆ ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰ ਰਿਹਾ। ਇੱਕ ਪਾਸੇ ਸਾਡੀ ਸੈਂਟਰ ਗਵਰਨਮੈਂਟ ਵੱਲੋਂ ਪੁਲਵਾਮਾ ਪਹਿਲਗਾਮ ਦੇ ਵਿੱਚ ਜਿਹੜਾ ਕਾਂਡ ਹੋਇਆ, ਉਸ ਦੇ ਵਿੱਚ ਛੱਬੀ ਸਤਾਈ ਮੌਤਾਂ ਤੇ ਆਪਾਂ ਆਪਰੇਸ਼ਨ ਸਿੰਦੂਰ ਸਾਡੀ ਸਰਕਾਰ ਨੇ ਕਰਤਾ, ਲੇਕਿਨ ਜਿਹੜੇ ਸਾਡੇ ਨਸ਼ਿਆਂ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ, ਇਹਦੇ ਵਾਸਤੇ ਕਿਹੜਾ ਆਪਰੇਸ਼ਨ ਸ਼ੁਰੂ ਕਰੋਗੇ? ਆਪਰੇਸ਼ਨ ਵਿਧਵਾ ਹੀ ਸ਼ੁਰੂ ਕਰ ਦਿਓ, ਕਿਉਂਕਿ ਨਸ਼ੇ ਨੂੰ ਕੰਟਰੋਲ ਨਹੀਂ ਤੁਸੀਂ ਕਰਨਾ। ਜੇ ਕੰਟਰੋਲ ਕਰਨਾ ਆ ਤੇ ਜਿਹੜੀਆਂ ਬੀਬੀਆਂ ਭੈਣਾਂ ਵਿਧਵਾ ਹੋ ਰਹੀਆਂ, ਨੌਜਵਾਨ ਨਸ਼ਿਆਂ ਦੇ ਵਿੱਚ ਸਰਿੰਜਾਂ ਵੀ ਹੱਥਾਂ ਦੇ ਵਿੱਚ ਰਹਿ ਜਾਂਦੀਆਂ ਨੇ ਔਰ ਲਾਸ਼ਾਂ ਮਿਲਦੀਆਂ ਨੇ, ਇਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਹੈ। ਔਰ ਅਸੀਂ ਇਹ ਚਾਹਾਂਗੇ ਕਿ ਇਸ ਸਬੰਧ ਦੇ ਵਿੱਚ ਸਰਕਾਰ ਨੂੰ ਸਖਤ ਪਾਬੰਦੀਆਂ ਲਗਾਉਣੀਆਂ ਚਾਹੀਦੀਆਂ। ਦੂਸਰੇ ਨੰਬਰ ਤੇ ਜਿਹੜਾ ਐਲੋਪੈਥਿਕ ਨਸ਼ਾ, ਜਿਹੜਾ ਡਰੱਗਸ ਵਿਕ ਰਿਹਾ ਹੈ, ਚਿੱਟਾ ਵਿਕ ਰਿਹਾ, ਅੰਗਰੇਜ਼ੀ ਗੋਲੀਆਂ, ਟੀਕੇ, ਇਹ ਚੀਜ਼ਾਂ ਵਿਕ ਰਹੀਆਂ ਨੇ, ਇਸ ਚੀਜ਼ਾਂ ਦੀ ਬਜਾਏ ਸਰਕਾਰਾਂ ਨੂੰ ਪਿੱਛੇ ਪੁਰਾਣੇ ਬਜ਼ੁਰਗ ਸ਼ੁਰੂ ਤੋਂ ਇੱਕ ਫਰਿਆਦ ਲਾਉਂਦੇ ਆਏ ਨੇ ਕਿ ਅਫੀਮ ਔਰ ਭੁੱਕੀ ਦੇ ਡਿਪੂ ਖੋਲ੍ਹ ਦਿਓ। ਜੇ ਬਾਕੀ ਸਟੇਟਾਂ ਦੇ ਵਿੱਚ ਉਹ ਖੁੱਲੇ ਆ, ਅਗਰ ਇੱਥੇ ਖੁੱਲ ਜਾਏਗਾ ਤੇ ਸ਼ਾਇਦ ਇਹ ਨਸ਼ਿਆਂ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਇਸ ਚੀਜ਼ ਦੇ ਉੱਤੇ ਥੋੜਾ ਬਹੁਤ ਕੰਟਰੋਲ ਹੋ ਜਾਏਗਾ। ਔਰ ਨਸ਼ੇ ਵਾਲੇ ਨੂੰ, ਜਿਹਦੇ ਕੋਲ ਨਸ਼ਾ ਫੜਿਆ ਜਾਂਦਾ ਹੈ, ਉਸ ਦੇ ਬਾਰੇ ਪੂਰੀ ਜਾਂਚ ਕਰਕੇ, ਪੂਰੀ ਇਨਕੁਆਇਰੀ ਕਰਕੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਮੇਰੇ ਹਿਸਾਬ ਦੇ ਨਾਲ ਇਹਨਾਂ ਦਾ ਘਰ ਨਾ ਤੋੜਿਆ ਜਾਵੇ, ਕਿਉਂਕਿ ਘਰ ਤੋੜਨ ਦੇ ਨਾਲ ਇਹ ਬੇਰੁਜ਼ਗਾਰ ਵੀ ਹੋ ਸਕਦੇ, ਬੇਘਰ ਵੀ ਹੋ ਸਕਦੇ। ਉਹਦੀ ਬਜਾਏ ਕਿਉਂ ਨਾ ਇਹਨਾਂ ਨੂੰ ਕੋਰਟ ਦੇ ਵਿੱਚ ਬਕਾਇਦਾ ਸਬੂਤ ਪੇਸ਼ ਕਰਕੇ ਇਹਨਾਂ ਨੂੰ ਸਜ਼ਾਏ ਮੌਤ ਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਵੀ ਇੱਕ ਦੇਸ਼ ਵਿਰੋਧੀ ਹਮਲਾ ਆ, ਸਾਡੀ ਨੌਜਵਾਨ ਪੀੜ੍ਹੀ ਦਾ ਸੱਤਿਆਨਾਸ਼ ਮਾਰਿਆ ਜਾ ਰਿਹਾ।
ਆਮ ਆਦਮੀ ਪਾਰਟੀ ਕਹਿੰਦੀ ਹੈ ਨਸ਼ਾ ਜਿਹੜਾ ਹੈ ਖਤਮ ਕਰ ਦਿੱਤਾ, ਨਸ਼ਾ ਖਤਮ ਹੋਇਆ ਕਿ ਨਹੀਂ?
ਸਰ, ਇੱਕ ਪੰਜਾਬ
ਸਰ, ਅਗਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਕਿ ਨਸ਼ਾ ਖਤਮ ਹੋ ਗਿਆ, ਤੇ ਤੁਸੀਂ ਏਦਾਂ ਕਰੋ, ਮੇਰੇ ਨਾਲ ਹੁਣੇ ਲਾਈਵ ਤੁਸੀਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਕਿਸੇ ਵੀ ਚੌਂਕ ਦੇ ਪੁਲ ਦੇ ਥੱਲੇ ਜਾ ਕੇ ਦੇਖੋ, ਬਾਰਾਂ ਬਾਰਾਂ ਸਾਲ ਦੇ ਬੱਚੇ ਸੋਲੂਸ਼ਨ ਸੁੰਘੇ ਹੋਏ ਲਿਫਾਫੇ ਨੱਕ ਨੂੰ ਮੂੰਹ ਨੂੰ ਲਗਾ ਕੇ ਸੁੰਘ ਰਹੇ ਨੇ। ਦੂਸਰੇ ਨੰਬਰ ਤੇ ਪੁਲਾਂ ਦੇ ਥੱਲੇ ਇੰਨੀ ਨੌਜਵਾਨ ਪੀੜ੍ਹੀ ਜਿਹੜੀ ਪਈ ਆ, ਬਹੁਤ ਅੱਛੇ ਘਰਾਂ ਦੇ ਲੋਕ ਵੀ ਨੇ, ਕੁਝ ਕ੍ਰਿਮੀਨਲ ਮਾਈਂਡ ਵੀ ਨੇ, ਤੇ ਜਿਹੜੇ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੜਕਾਂ ਦੇ ਉੱਤੇ ਪਾਗਲ ਬਣ ਕੇ ਘੁੰਮ ਰਹੇ ਆ। ਨਸ਼ਾ ਕਿੱਥੇ ਖਤਮ ਹੋ ਗਿਆ ਜੀ?
ਹਲਕਾ ਪੱਛਮੀ ਦੇ ਵਿੱਚ ਵੋਟਾਂ ਪੈਣ ਵਾਲੀ ਉੱਨੀ ਤਰੀਕ ਨੂੰ VOTING ਹੋਣੀ ਹੈ।
ਹਾਂਜੀ,
ਉੱਥੇ ਸੰਜੀਵ ਅਰੋੜਾ ਜੀ ਕਹਿੰਦੇ ਸੀ ਨਸ਼ੇ ਖਿਲਾਫ ਵਿਰੋਧ ਦੀ ਮੁਹਿੰਮ ਚਲਾਈ, ਨਸ਼ਾ ਖਤਮ ਕਰਤਾ। ਕੀ ਲੱਗਦਾ ਹੈ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ?
ਦੇਖੋ ਜੀ, ਇਹ ਤਾਂ ਪਬਲਿਕ ਸਭ ਜਾਣਦੀ ਹੈ ਕਿ ਅਗਰ ਕਿਸੇ ਨੂੰ, ਮੈਂ ਇਹ ਗੱਲ ਕਹਾਂਗਾ ਕਿ ਅਗਰ ਨਸ਼ਾ ਖਤਮ ਹੋਇਆ, ਜਿਹੜਾ ਤੁਸੀਂ ਤਿੰਨ ਸੌ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਲਗਾਇਆ, ਉਹੀ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਤੇ ਲਗਾਓ।
ਤੇ ਤੁਸੀਂ ਕੀ ਕਹਿੰਦੇ ਹੋ? ਤੁਸੀਂ ਕੀ ਕਹਿੰਦੇ ਹੋ? ਤੇ ਸੰਜੀਵ ਅਰੋੜਾ ਗੁੰਮਰਾਹ ਕਰ ਰਹੇ ਲੋਕਾਂ ਨੂੰ?
ਦੇਖੋ ਜੀ, ਬਿਲਕੁਲ ਸ਼ਰੇਆਮ ਹੈ ਜੀ, ਬੋਰਡਾਂ ਦੇ ਉੱਤੇ ਲਿਖਿਆ ਜਾ ਰਿਹਾ ਜੀ ਕਿ ਨਾ ਬਿਲਕੁਲ ਅਦਬ ਦੇ ਨਾਲ ਰਿਹਾ ਜਾਏਗਾ, ਆਕੜ ਨਹੀਂ ਦਿਖਾਈ ਜਾਏਗੀ। ਆਕੜ ਤਾਂ ਪਿੱਛੇ ਜੇ ਵੀਡੀਓ ਦੇ ਵਿੱਚ ਵਾਇਰਲ ਹੋਈ ਦੇਖੀ ਗਈ ਸੀ ਉਹਨਾਂ ਦੀ। ਇਹ ਕਿਤੇ ਨਾ ਕਿਤੇ ਗੁੰਮਰਾਹ ਕੀਤਾ ਜਾਂਦਾ। ਆਪਣੇ ਆਮ ਜਨਤਾ ਜਿਹੜੀ ਹੈ ਉਹ ਬੇਵਕੂਫ ਜਨਤਾ ਹੈ, ਜਿਹੜੀ ਇਹਨਾਂ ਲੀਡਰਾਂ ਦੇ ਮਗਰ ਲੱਗ ਜਾਂਦੀ ਆ, ਭਰੋਸਾ ਕਰ ਲੈਂਦੀ ਆ। ਕੁਝ ਲੋਕ ਆਪਣਾ ਜ਼ਮੀਰ ਇੱਕ ਸ਼ਰਾਬ ਦੀ ਬੋਤਲ ਪਿੱਛੇ, ਕੁਝ ਆਪਣਾ ਜ਼ਮੀਰ ਚਮਚਾਗਿਰੀ ਪਿੱਛੇ, ਇਹ ਜਾ ਕੇ ਫਿਰ ਇੱਕ ਚੋਰ ਜਾਊਗਾ ਤੇ ਦੂਜਾ ਚੋਰ ਹੀ ਆਊਗਾ ਜੀ।
ਸਾਬਰੀ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਨ ਕਰਦੇ ਪਏ ਹੋ, ਵੀ ਤੁਹਾਨੂੰ ਕੀ ਲੱਗਦਾ ਕਿਹੜਾ ਕੈਂਡੀਡੇਟ ਵੀ ਵੀ ਲੋਕਾਂ ਦੇ ਕੰਮ ਕਰੂਗਾ ਤੇ ਉੱਤਰ ਕੇ ਆਉਣਾ ਚਾਹੀਦਾ ਸਮਾਜ ਵਿੱਚ?
ਸਰ, ਸਭ ਤੋਂ ਪਹਿਲੇ ਨੰਬਰ ਤੇ ਤੇ ਪਬਲਿਕ ਬਹੁਤ ਸਮਝਦਾਰ ਹੋ ਚੁੱਕੀ ਆ, ਪਰ ਕਈਆਂ ਦੀ ਅਕਲ ਤੇ ਪੜਦਾ ਆ ਜਿਹੜੇ ਚਮਚਾਗਿਰੀ ਕਰਦੇ ਆ ਤੇ ਝੂਠੇ ਲੀਡਰਾਂ ਨੂੰ ਝੂਠੇ ਝਾਂਸਿਆਂ ਦੇ ਵਿੱਚ ਦੇਖੋ ਗੁੰਮਰਾਹ ਹੋ ਜਾਂਦੇ ਆ। ਪਰ ਜੋ ਦੇਖਿਆ ਜਾਂਦਾ ਹੈ ਹੁਣ ਪਿਛਲੇ ਹਾਲਾਤਾਂ ਦੇ ਵਿੱਚ, ਹੁਣ ਸੰਜੀਵ ਅਰੋੜਾ ਜੋ ਇਸ ਵਕਤ ਆਮ ਆਦਮੀ ਪਾਰਟੀ ਤੋਂ ਨੇ, ਠੀਕ ਹੈ, ਗੋਗੀ ਜੀ ਦੀ ਡੈਥ ਹੋਣ ਦੇ ਨਾਲ, ਐਮਐਲਏ ਗੋਗੀ ਦੀ ਡੈਥ ਹੋਣ ਦੇ ਨਾਲ ਜਿਮਨੀ ਚੋਣਾਂ ਦੇ ਵਿੱਚ ਚਲੋ ਸਰਕਾਰ ਨੂੰ ਇਹ ਡਿਸੀਜਨ ਲੈਣਾ ਪਿਆ। ਸਿਰਫ ਡੇਢ ਸਾਲ ਦਾ ਸਮਾਂ ਹੈ, ਡੇਢ ਸਾਲ ਦਾ ਦਾਅਵਾ ਕੀਤਾ ਆ ਉਹ ਡੇਢ ਸਾਲ। ਮੈਂ ਇੱਕ ਗੱਲ ਕਹਾਂਗਾ ਪਬਲਿਕ ਨੂੰ ਕਿ ਜਿਸ ਤਰ੍ਹਾਂ ਕੀ ਕਿਤੇ ਵੀ ਆ ਜਾਂਦਾ ਹੈ, ਜਿਸ ਤਰ੍ਹਾਂ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਸਾਡੀ ਪੰਜਾਬ ਸਰਕਾਰ ਨੂੰ ਕੁਝ ਚੀਜ਼ਾਂ ਦੇ ਵਿੱਚ ਜਿਹੜੇ ਫੰਡ ਦੀ ਲੋੜ ਹੁੰਦੀ ਆ, ਉਹਨਾਂ ਨੂੰ ਸੈਂਟਰ ਗਵਰਨਮੈਂਟ ਔਰ ਆਮ ਆਦਮੀ ਪਾਰਟੀ ਦੇ ਕੰਪੀਟੀਸ਼ਨ ਦੇ ਵਿੱਚ ਜਿਹੜੇ ਫੰਡ ਨਹੀਂ ਮਿਲ ਪਾ ਰਹੇ, ਜਿਹਦੇ ਨਾਲ ਸਾਡੇ ਪੰਜਾਬ ਦਾ ਵਿਕਾਸ ਨਹੀਂ ਹੋ ਪਾਉਂਦਾ। ਇਹਦੇ ਚ ਆਮ ਜਨਤਾ ਹੀ ਪੀੜੀ ਜਾਂਦੀ ਹੈ।
ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ, ਜੇ ਕਿ ਬੜੇ ਬੜੇ ਮੈਨੀਫੈਸਟੋ ਜਾਰੀ ਕਰ ਦਿੱਤੇ ਗਏ ਆ ਵੱਖਰੇ ਵੱਖਰੀਆਂ ਪਾਰਟੀਆਂ ਵੱਲੋਂ, ਵੱਖਰੇ ਵੱਖਰੇ ਦਾਅਵੇ ਕਰ ਦਿੱਤੇ ਗਏ ਆ ਵੀ ਫਲਾਣਾ ਫਲਾਣਾ ਕੁਛ ਕਰ ਦਾਂਗੇ, ਪਰ ਕਿੰਨੀ ਕੁ ਸੱਚਾਈ ਤੁਹਾਨੂੰ ਲੱਗ ਰਹੀ ਹੈ?
ਦੇਖੋ ਸਰ, ਇਹਦੇ ਵਾਸਤੇ ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣੀ ਚਾਹਾਂਗਾ। ਇੱਕ ਵਾਰ ਜੰਗਲ ਦੇ ਵਿੱਚ ਭੇਡਾਂ ਦੇ ਇੱਜੜ ਨੂੰ ਸੰਬੋਧਿਤ ਕਰਕੇ ਇਹ ਕਿਹਾ ਗਿਆ ਕਿ ਤੁਹਾਨੂੰ ਅੱਗੇ ਆਉਣ ਵਾਲੇ ਸਮੇਂ ਦੇ ਉੱਤੇ ਸਰਦੀ ਦੇ ਵਿੱਚ ਕੰਬਲ ਵੰਡੇ ਜਾਣਗੇ, ਔਰ ਸਾਰੀਆਂ ਭੇਡਾਂ ਤਾੜੀਆਂ ਮਾਰੀਆਂ, ਜਿਸ ਤਰ੍ਹਾਂ ਕਿ ਸਾਡੀ ਜਨਤਾ।
ਬਿਲਕੁਲ।
ਉਸ ਵਕਤ ਇੱਕ ਭੇਡੂ ਜਿਹੜਾ ਸੀਗਾ ਉਹ ਉਹਨਾਂ ਤੋਂ ਅਲੱਗ ਸੋਚ ਦਾ ਮਾਲਕ ਸੀਗਾ ਤੇ ਉਹਨੇ ਇਹ ਗੱਲ ਕਹੀ ਕਿ ਤੁਸੀਂ ਕੰਬਲ ਤਾਂ ਲੈ ਲਓਗੇ, ਪਰ ਕੰਬਲ ਦੀ ਜਿਹੜੀ ਉੱਨ ਹੈ ਉਹ ਕਿੱਥੋਂ ਆਏਗੀ? ਉਹ ਤੁਹਾਡੀ ਖੱਲ ਉਤਾਰੀ ਜਾਣੀ ਹੈ। ਇਹ ਯਾਦ ਰੱਖਣਾ ਆਮ ਪਬਲਿਕ ਨੂੰ ਕਿ ਮਹਿੰਗਾਈ ਦੀ ਦਰ ਵੱਧ ਰਹੀ ਹੈ। ਸਿਲੰਡਰ ਕਿੰਨੇ ਦਾ ਸੀ ਤੇ ਇਸ ਟਾਈਮ ਕਿੰਨੇ ਦਾ? ਸਾਢੇ ਤਿੰਨ ਸੌ ਰੁਪਏ ਦਾ ਸਿਲੰਡਰ ਸੀ, ਸਾਢੇ ਅੱਠ ਸੌ ਨੌ ਸੌ ਰੁਪਏ ਦਾ ਹੋ ਚੁੱਕਿਆ। ਪੈਟਰੋਲ ਪੈਂਤੀ ਰੁਪਏ ਚਾਲੀ ਰੁਪਏ ਲੀਟਰ ਅਸੀਂ ਦੇਖਿਆ, ਅੱਜ ਦੇ ਟਾਈਮ ਦੇ ਉੱਤੇ ਨੱਬੇ ਪਚਾਨਵੇਂ ਰੁਪਏ ਹੋਇਆ। ਮਹਿੰਗਾਈ ਦੀ ਦਰ ਸਾਨੂੰ ਝਾਂਸੇ ਦੇ ਕੇ, ਸਾਨੂੰ ਗੁੰਮਰਾਹ ਕਰਕੇ ਮਹਿੰਗਾਈ ਦੀ ਦਰ ਵਧਾਈ ਜਾਣੀ ਆ। ਜਿਹੜਾ ਸੜਕਾਂ ਦੇ ਉੱਤੇ ਅਸੀਂ ਅਗਰ ਆਪਣੇ ਇੱਕ ਜਗਰਾਤੇ ਦਾ ਪੋਸਟਰ ਜਾਂ ਮੇਲੇ ਦਾ ਪੋਸਟਰ ਵੀ ਲਵਾਉਂਦੇ ਨਾ, ਉਹ ਵੀ ਦੋ ਚਾਰ ਹਜ਼ਾਰ ਰੁਪਏ ਤੋਂ ਘੱਟ ਨਹੀਂ ਲੱਗਦਾ।
ਸਾਬਰੀ ਸਾਹਿਬ, ਇੱਕ ਗੱਲ ਆ ਵੀ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਲਗਭਗ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਾ ਰਹੇ ਹਾਂ, ਮੁਫਤ ਰਾਸ਼ਨ ਮੁਹੱਈਆ ਕਰਾ ਰਹੇ ਹਾਂ। ਕੀ ਤੁਹਾਨੂੰ ਕੀ ਲੱਗਦਾ ਅੱਸੀ ਕਰੋੜ ਲੋਕ ਗਰੀਬ ਨੇ?
ਸਰ, ਸਭ ਤੋਂ ਪਹਿਲੇ ਨੰਬਰ ਤੇ ਸਾਡੀ ਆਮ ਜਨਤਾ ਨਾਲੋਂ ਜ਼ਿਆਦਾ ਗਰੀਬ ਸੰਸਦ ਭਵਨ ਦੇ ਵਿੱਚ ਨੇ। ਤੁਹਾਨੂੰ ਇੰਨਾ ਪਤਾ ਹੈ ਕਿ ਸੰਸਦ ਭਵਨ ਦੇ ਵਿੱਚ ਇੱਕ ਰੁਪਏ ਦਾ ਕੱਪ ਚਾਹ ਦਾ ਆ?
ਸਹੀ ਹੈ, ਕਿਆ ਬਾਤ।
ਸਮੋਸਾ ਦੋ ਰੁਪਏ ਦਾ, ਠੀਕ ਹੈ ਜੀ। ਉੱਥੇ ਇਹਦਾ ਮਤਲਬ ਜਿਨ੍ਹਾਂ ਨੂੰ ਦੇਖੋ ਸਰਕਾਰਾਂ ਲੀਡਰਾਂ ਨੂੰ ਪਹਿਲੇ ਨੰਬਰ ਦੇ ਉੱਤੇ ਅਸੀਂ ਇਹਨਾਂ ਨੂੰ ਇਨਵਾਈਟ ਕਰਨੀ ਹੈ ਕਿ ਤੁਸੀਂ ਸਾਡੇ ਮੰਤਰੀ ਬਣੋ।
ਹੂੰ
ਇਹਨਾਂ ਨੂੰ ਕਿਸ ਮਕਸਦ ਵਾਸਤੇ ਇਹਨਾਂ ਨੂੰ ਪੈਨਸ਼ਨਾਂ ਲਗਾਈਆਂ ਜਾਂਦੀਆਂ ਨੇ? ਇੱਕ ਵਾਰੀ ਕੌਂਸਲਰ ਬਣ ਗਿਆ ਤਾਂ ਪੈਨਸ਼ਨ, ਦੂਸਰੀ ਵਾਰੀ ਕੌਂਸਲਰ ਬਣ ਗਿਆ ਤਾਂ ਪੈਨਸ਼ਨ, ਤੀਸਰੀ ਵਾਰੀ ਕੌਂਸਲਰ ਬਣ ਗਿਆ ਤਾਂ ਪੈਨਸ਼ਨ, ਐਮਐਲਏ ਬਣ ਗਿਆ, ਮੰਤਰੀ ਬਣ ਗਿਆ, ਇੱਕ ਪਰਿਵਾਰ ਦੇ ਛੇ ਛੇ ਮੈਂਬਰ ਜਿਹੜੀ ਕਿ ਪੈਨਸ਼ਨ ਲੈ ਰਹੇ ਆ, ਉਹ ਪੈਨਸ਼ਨ ਆ ਕਿੱਥੋਂ ਰਹੀ? ਸਾਡੀ ਸੰਗਤ ਦਾ, ਸਾਡੀ ਜਨਤਾ ਦਾ ਖੂਨ ਨਿਚੋੜਿਆ ਜਾ ਰਿਹਾ ਟੈਕਸ ਦੇ ਰੂਪ ਦੇ ਵਿੱਚ, ਉਹ ਹੀ ਇਹਨਾਂ ਨੂੰ ਪੈਨਸ਼ਨਾਂ ਮਿਲ ਰਹੀਆਂ ਨੇ। ਔਰ ਉੱਥੇ ਸਾਡੇ ਦੇਸ਼ ਦੀ ਰਾਖੀ ਲਈ ਬਾਰਡਰਾਂ ਦੇ ਉੱਤੇ ਜਿਹੜੇ ਸ਼ਹੀਦ ਹੋ ਰਹੇ ਨੇ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਹੈ ਆਪਣੀ ਪੈਨਸ਼ਨ ਲਵਾਉਣ ਲਈ, ਵਿਧਵਾ ਪੈਨਸ਼ਨ ਲਵਾਉਣ ਲਈ ਦਫ਼ਤਰਾਂ ਦੇ ਚੱਕਰ ਮਾਰ ਰਹੀਆਂ ਨੇ। ਕਿਤੇ ਨਾ ਕਿਤੇ ਦੇਖੋ, ਅਗਰ ਕੋਈ ਲੀਡਰ ਬਣਨਾ ਚਾਹੀਦਾ, ਪਹਿਲਾਂ ਤਾਂ ਲੀਡਰ ਨੂੰ ਆਪਣਾ ਪੁੱਤਰ ਸਿਆਚਿਨ ਦੇ ਗਲੇਸ਼ੀਅਰਾਂ ਦੇ ਵਿੱਚ ਸਾਡੇ ਭਾਰਤ ਦੀ ਰਾਖੀ ਕਰਨ ਲਈ ਘੱਟੋ ਘੱਟ ਤਿੰਨ ਸਾਲ ਦੀ ਡਿਊਟੀ ਲੱਗਣੀ ਚਾਹੀਦੀ ਆਰਮੀ ਦੇ ਵਿੱਚ, ਨੇਤਾ ਬਣਨ ਦਾ ਹੱਕਦਾਰ ਉਹੀ ਆ। ਬਾਕੀ ਚਾਂਸਸ ਸਾਨੂੰ ਨਹੀਂ ਚਾਹੀਦੇ। ਇੱਕ ਆਮ ਨਾਗਰਿਕ ਹੋਣ ਦੇ ਨਾਤੇ ਮੈਂ ਕਹਾਂਗਾ, ਅਗਰ ਦੇਖਿਆ ਜਾਵੇ ਇਸ ਵਕਤ ਭਾਰਤ ਪੁਰਸ਼ ਆਸ਼ੂ ਆਸ਼ੂ ਦੇ ਖਿਲਾਫ ਵੀ ਪਿੱਛੇ ਜੇਲ੍ਹ ਯਾਤਰਾ ਵੀ ਹੋਈ ਆ, ਬਾਇੱਜ਼ਤ ਬਰੀ ਵੀ ਹੋਇਆ ਆ। ਉਹ ਕੀ ਸੀ? ਇੱਕ ਰਾਜਨੀਤੀ ਔਰ ਸਟੰਟ। ਸਾਨੂੰ ਜਨਤਾ ਨੂੰ ਗੁੰਮਰਾਹ ਨਾ ਕਰੋ, ਸਾਨੂੰ ਵਧੀਆ ਨੇਤਾ ਦੇ ਦਿਓ।
ਹੁਣ ਵੀ ਵਿਜੀਲੈਂਸ ਦੀ ਜਿਹੜੀ ਰੇਡ ਉਹ ਪਈ ਹੈ ਪੰਜ
ਸਰ, ਕਿਹਨੂੰ ਦੇਖਦੇ ਹੋ ਲੜਾਈ ਦੇ ਵਿੱਚ, ਕਿਹਨੂੰ ਦੇਖਦੇ ਕਿਹਨੂੰ ਤੁਸੀਂ ਇਸ ਟਾਈਮ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ, ਉਸ ਨੂੰ ਲੜਾਈ ਦੇ ਵਿੱਚ ਕਿਹਨੂੰ ਦੇਖਦੇ ਹੋ ਵੀ ਕਿਹੜਾ ਨਿੱਤਰ ਕੇ ਸਾਹਮਣੇ ਆਊਗਾ?
ਕਿਸ ਤਰ੍ਹਾਂ ਜੀ? ਦੇਖੋ ਸਰ, ਇੱਕ ਚੋਰ ਆਊਗਾ ਜਾਊਗਾ ਤੇ ਦੂਜਾ ਚੋਰ ਹੀ ਆਊਗਾ, ਸਾਧੂ ਤਾਂ ਆਣ ਨਹੀਂ ਲੱਗਿਆ। ਇਲੈਕਸ਼ਨ ਸਿੱਧੀ ਗੱਲ ਆ, ਰਾਜਨੀਤੀ ਆਪਣਾ ਉੱਲੂ ਸਿੱਧਾ ਕਰਨਾ, ਸਾਡੀ ਪਬਲਿਕ ਨੂੰ ਗੁੰਮਰਾਹ ਕਰਨਾ। ਜਿਹੜਾ ਵੀ ਆਵੇ, ਡੇਢ ਸਾਲ ਦਾ ਟਾਈਮ ਹੈ, ਜਿਹੜਾ ਡੇਢ ਸਾਲ ਦੇ ਵਿੱਚ ਕੁਝ ਕਰਕੇ ਦਿਖਾ ਗਿਆ, ਅਗਲੀਆਂ ਦੋ ਹਜ਼ਾਰ ਸਤਾਈ ਦੇ ਵਿੱਚ ਸਾਡਾ ਪੂਰਾ ਪੰਜਾਬ ਆਮ ਆਦਮੀ ਪਾਰਟੀ ਦੇ ਨਾਲ ਹੋਏਗਾ। ਅਗਰ ਕੁਝ ਕਰਕੇ ਦਿਖਾ ਦਿੱਤਾ ਦੋ ਹਜ਼ਾਰ ਸਤਾਈ ਤੱਕ ਦਾ, ਤੁਹਾਡਾ ਇਕੱਤੀ ਮਈ ਦਾ ਟਾਈਮ ਖਤਮ ਹੋ ਚੁੱਕਾ ਨਸ਼ਿਆਂ ਨੂੰ ਖਤਮ ਕਰਨ ਦਾ, ਦੋ ਹਜ਼ਾਰ ਸਤਾਈ ਤੱਕ ਹੀ ਤੁਹਾਡੇ ਅੱਗੇ ਆਮ ਜਨਤਾ ਵੱਲੋਂ ਅਪੀਲ ਆ ਕਿ ਨਸ਼ੇ ਨੂੰ ਖਤਮ ਕਰ ਦਿਓ, ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਓ।
ਸਰ, ਤੁਹਾਡਾ ਜੀ ਕਹਿਣਾ ਕੈਂਡੀਡੇਟ ਜਿੰਨੇ ਵੀ ਖੜੇ ਹੋ ਸਾਰੇ ਚੋਰ ਆ, ਤੁਹਾਡੇ ਇਹ ਐਲੀਗੇਸ਼ਨ ਲਗਾਏ ਜਾ ਰਹੇ, ਸਾਰੇ ਚੋਰ ਨੇ।
ਦੇਖੋ ਸਰ, ਇਹ ਤੁਸੀਂ ਦੱਸ ਰਹੇ ਹੋ ਜੋ ਮੀਡੀਆ ਦੇ ਰਾਹੀਂ ਅਸੀਂ ਕੋਈ, ਹਾਂਜੀ ਬਿਲਕੁਲ ਜੀ ਬਿਲਕੁਲ, ਮੈਂ ਇਹ ਗੱਲ ਕਹਿ ਰਿਹਾ ਕਿ ਤੁਸੀਂ ਇਹ ਦੇਖੋ ਵੀ ਛੇ ਸੌ ਕਰੋੜ ਰੁਪਏ ਦਾ ਘਪਲਾ ਕਿੱਦਾਂ ਆ ਗਿਆ।
ਤੁਸੀਂ ਨਹੀਂ ਦੱਸ ਰਹੇ, ਨਹੀਂ ਅਸੀਂ ਨਹੀਂ ਦੱਸ ਰਹੇ, ਤੁਸੀਂ ਦੱਸ ਰਹੇ ਹੋ ਸਾਰੇ ਕੈਂਡੀਡੇਟ ਸਾਰੇ ਚੋਰ ਨੇ। ਤੁਹਾਡੇ ਵੱਲੋਂ ਤੁਹਾਡੀ
ਬਿਲਕੁਲ
ਇੱਕ ਆਮ ਰਿਕਸ਼ਾ ਚਾਲਕ ਅਗਰ ਲੋਨ ਲੈ ਲੈਂਦਾ, ਉਹਦੇ ਘਰ ਨੂੰ ਤਾਲੇ ਵੀ ਲਗਾਏ ਜਾਂਦੇ ਨੇ, ਉਹਨਾਂ ਦੀ ਲੋਨ ਦੀ ਮਾਫੀ ਨਹੀਂ ਹੁੰਦੀ। ਲੇਕਿਨ ਇਹਨਾਂ ਦਾ ਛੇ ਸੌ ਕਰੋੜ ਰੁਪਏ ਦਾ ਗਬਨ ਕਿੱਥੇ ਜਾ ਰਿਹਾ? ਅਗਰ ਦੁਨੀਆ ਦੇ ਉੱਤੇ ਕਰੰਸੀ ਫੜੀ ਜਾ ਰਹੀ ਆ, ਜਾਲੀ ਕਰੰਸੀ ਫੜੀ ਜਾ ਰਹੀ ਆ, ਜਾਂ ਨਸ਼ਾ ਫੜਿਆ ਜਾ ਰਿਹਾ ਜਾਂ ਕੁਝ ਵੀ ਆ, ਲੇਕਿਨ ਹਾਲਾਤ ਕੀ ਹੁੰਦਾ, ਕੁਝ ਦਿਨਾਂ ਬਾਅਦ ਫਿਰ ਉਹ ਆਜ਼ਾਦ ਘੁੰਮਦੇ ਨੇ।
ਤੁਹਾਡੇ ਤੇ ਸਵਾਲ ਕੀਤਾ ਜਾਵੇ ਤਾਂ ਤੁਸੀਂ ਸਾਬਿਤ ਕਰ ਦੋ ਚੋਰ ਨੇ।
ਬਿਲਕੁਲ, ਸੋਸ਼ਲ ਮੀਡੀਆ ਦੀਆਂ ਪੋਸਟਾਂ ਦਿਖਾਵਾਂਗੇ ਜੋ ਚੀਜ਼ਾਂ ਸਾਹਮਣੇ ਆਉਂਦੀਆਂ।
ਸਰ, ਲਾਸਟ ਦੇ ਵਿੱਚ ਸਵਾਲ ਆ, ਅਖੀਰ ਦੇ ਵਿੱਚ ਸਵਾਲ ਕਰਾਂਗੇ।
ਵੀ ਇੱਕ ਪਾਰਟੀਆਂ ਇੱਕ ਦੂਜੇ ਤੰਜ ਕੱਸ ਰਹੀਆਂ ਵੀ ਮੈਨੀਫੈਸਟੋ ਨਾਲ ਕਿ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਕੀ ਗੱਲ ਆਉਣ ਵਾਲੇ ਡੇਢ ਸਾਲਾਂ ਵਿੱਚ ਕੀਤਾ ਜਾਊਗਾ ਕਿ ਇੱਕ ਕਾਗਜ਼ਾਂ ਦਾ ਪਰੋਲਾ ਬਣ ਕੇ ਰਹਿ ਰਹਿ ਜਾਊਗਾ?
ਦੇਖੋ ਜੀ, ਪਬਲਿਕ ਨੂੰ ਜੋ ਸ਼ੁਰੂ ਤੋਂ ਜੋ ਦੇਖ ਰਹੇ, ਜਦੋਂ ਦੀਆਂ ਸਾਡੀਆਂ ਉਮਰਾਂ ਹੋ ਗਈਆਂ, ਅਸੀਂ ਇਹ ਦੇਖ ਰਹੇ ਕਿ ਇੱਕ ਝਾਂਸਾ ਨਾਮ ਦਾ ਲੋਲੀਪੌਪ ਦਿੱਤਾ ਜਾਂਦਾ ਹੈ ਔਰ ਅਸੀਂ ਪਬਲਿਕ ਅੱਖਾਂ ਬੰਦ ਕਰਕੇ ਭਰੋਸਾ ਕਰ ਲੈਂਦੇ ਆ।
ਬਿਲਕੁਲ।
ਜੋ ਹਾਲਾਤ ਅੱਜ ਦੇ ਟਾਈਮ ਦੇ ਉੱਤੇ ਨੇ, ਅਸੀਂ ਇੱਕ ਚੋਰ ਲਫ਼ਜ਼ ਕਿਉਂ ਕਿਹਾ ਗਿਆ, ਉਹਦਾ ਮੈਂ ਜਵਾਬ ਦੇਣ ਲੱਗਾ ਕਿ ਚੋਰ ਅਸੀਂ ਕਿਉਂ ਕਹਿ ਰਹੇ ਹਾਂ। ਜਦੋਂ ਮੀਡੀਆ ਦੇ ਰਾਹੀਂ ਸਾਨੂੰ ਇਹ ਪਤਾ ਲੱਗਦਾ ਫਲਾਣਾ ਲੀਡਰ ਫਲਾਣੇ ਦੇ ਕੋਲੋਂ ਕਰੰਸੀ ਫੜੀ ਗਈ, ਫਲਾਣੇ ਕੋਲੋਂ ਡਰੱਗਸ ਫੜੀ ਗਈ, ਫਲਾਣੇ ਦੇ ਉੱਤੇ ਇੰਨਾ ਇਲਜ਼ਾਮ ਲੱਗ ਗਿਆ ਗਬਨ ਕਰਨ ਦਾ, ਠੀਕ ਹੈ ਜੀ। ਉਸ ਤੋਂ ਇਲਾਵਾ ਜੇ ਆਪਾਂ ਲਾਈਏ ਨੀਰਵ ਮੋਦੀ ਵਗੈਰਾ, ਜਿਹੜੇ ਕਿ ਇਹਨਾਂ ਨੇ ਇੰਨੇ ਕਰੋੜਾਂ ਰੁਪਈਏ ਦੇ, ਹਜ਼ਾਰਾਂ ਕਰੋੜਾਂ ਰੁਪਈਏ ਦਾ ਗਬਨ ਕੀਤਾ, ਅੱਜ ਉਹ ਬਾਇੱਜ਼ਤ ਬਰੀ ਬੈਠੇ ਨੇ, ਠੀਕ ਹੈ।
ਅਠਾਰਾਂ ਕਰੋੜ ਦੇ ਮਾਫ ਕਰ ਮਾਫ ਵੀ ਕਰ ਦਿੱਤਾ ਜੀ।
ਉਹ ਲੋਨ ਸਾਰੇ ਮਾਫ ਕੀਤੇ ਜਾਂਦੇ, ਕਿਉਂ? ਕਿਉਂਕਿ ਉਹ ਸ਼ਾਹੂਕਾਰ ਨੇ, ਸ਼ਾਹੂਕਾਰਾਂ ਵੱਲੋਂ ਹਿੱਸਾ ਦਿੱਤਾ ਜਾਂਦਾ ਆ। ਮੈਂ ਇਹ ਆਮ ਨਾਗਰਿਕ ਹੋਣ ਦੇ ਨਾਤੇ ਇਹ ਗੱਲ ਕਹਿ ਰਿਹਾ ਕਿ ਸਾਨੂੰ ਸਿਰਫ ਮਜ਼ਦੂਰੀ ਦਾ ਹੱਕ ਮਿਲਣਾ ਚਾਹੀਦਾ ਆ। ਸਾਨੂੰ ਫ੍ਰੀ ਕਣਕ ਨਹੀਂ ਚਾਹੀਦੀ, ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ, ਸਿਰਫ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾ ਲਓ, ਨਸ਼ਿਆਂ ਨੂੰ ਬਿਲਕੁਲ ਰੋਕਥਾਮ ਲਗਾਓ, ਡੇਢ ਸਾਲ ਦੇ ਵਿੱਚ ਤੁਸੀਂ ਕਰਕੇ ਦਿਖਾਓ ਔਰ ਅਗਲਾ ਆਉਣ ਵਾਲਾ ਸਮਾਂ ਅਸੀਂ ਤੁਹਾਡੇ ਨਾਲ।
ਸਰ।
ਜਿਵੇਂ ਹੁਣ ਜਿਵੇਂ ਜਿਹੜੇ ਸਰਕਾਰੀ ਠੇਕੇ ਨੇ, ਉਹਨਾਂ ਤੋਂ ਵੀ ਵਿੱਚ ਨਾ ਨਕਲੀ ਸ਼ਰਾਬ ਮਿਲੀ ਜਾਂਦੀ ਹੈ ਲੋਕੀ ਪੀ ਕੇ। ਹੁਣ ਪਿਛਲੇ ਦਿਨਾਂ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸ਼ਰਾਬ ਪੀ ਕੇ। ਉਹਨੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲੇ ਨੰਬਰ ਤੇ ਮੈਂ ਇੱਕ ਗੱਲ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਹੈ ਕਿ ਨਕਲੀ ਸ਼ਰਾਬ ਜਦੋਂ ਘਰ ਘਰ ਤਾਂ ਹੁਣ ਠੇਕੇ ਖੁੱਲ੍ਹ ਗਏ, ਹਰ ਚੌਂਕ ਦੇ ਵਿੱਚ ਠੇਕੇ ਆ ਔਰ ਹਰ ਚੁਰਾਹੇ ਦੇ ਵਿੱਚ ਤੁਹਾਨੂੰ ਠੇਕਾ ਮਿਲੇਗਾ, ਜਦ ਕਿ ਇਸ ਵਕਤ ਸਾਡੇ ਸਮਾਜ ਨੂੰ ਪੜ੍ਹਾਈ ਦੀ ਲੋੜ ਹੈ, ਨਸ਼ਾ ਮੁਕਤ ਸਮਾਜ ਦੀ ਲੋੜ ਹੈ। ਚਲੋ ਠੀਕ ਹੈ, ਅਸੀਂ ਸਰਕਾਰ ਦੇ ਮਾਮਲੇ ਦੇ ਵਿੱਚ ਜਿਹੜਾ ਇਹਨਾਂ ਨੇ ਸ਼ਰਾਬ ਦੇ ਠੇਕੇ ਖੋਲ੍ਹੇ ਆ, ਲੋਕਾਂ ਨੂੰ ਸਹੂਲਤਾਂ ਮਿਲੀਆਂ, ਪਰ ਜਿਹੜੇ ਨਕਲੀ ਸ਼ਰਾਬ ਵੇਚਣ ਵਾਲਾ ਮਾਫੀਆ, ਇਸ ਨੂੰ ਬਿਲਕੁਲ ਜੜ ਤੋਂ ਖਤਮ ਕਰਨਾ ਚਾਹੀਦਾ। ਸਾਨੂੰ ਉਮੀਦ ਹੈ ਭਗਵੰਤ ਮਾਨ ਜੀ ਵੱਲੋਂ ਕਿ ਹਾਂ ਵੀ ਇਸ ਚੀਜ਼ ਦੇ ਵਿੱਚ ਕੋਸ਼ਿਸ਼ ਜਾਰੀ ਹੈ, ਅੱਜ ਨਹੀਂ ਤੇ ਕੱਲ ਸਾਨੂੰ ਇਹਦਾ ਰਿਜ਼ਲਟ ਜ਼ਰੂਰ ਮਿਲੇਗਾ। ਅਗਰ ਦੋ ਹਜ਼ਾਰ ਸਤਾਈ ਤੱਕ ਸਾਡੀ ਪਬਲਿਕ ਨੂੰ ਰਿਜ਼ਲਟ ਦੇ ਦਿੰਦੇ ਨੇ, ਨਸ਼ਾ ਖਤਮ ਕਰ ਦਿੰਦੇ ਨੇ, ਤੇ ਸਾਡਾ ਪੂਰਾ ਪੰਜਾਬ ਭਗਵੰਤ ਮਾਨ ਜੀ ਨੂੰ ਦਿਲੋਂ ਸਲੂਟ ਕਰੇਗਾ। ਲੇਕਿਨ ਅਗਰ ਬਾਈ ਚਾਂਸ ਤੁਸੀਂ ਨਸ਼ਾ ਨਹੀਂ ਖਤਮ ਕਰਦੇ, ਉਸੇ ਤਰ੍ਹਾਂ ਨਸ਼ੇ ਦੀ ਦਰ ਰਹੇਗੀ, ਚਾਹੇ ਪੰਜਾਬ ਹੈ ਚਾਹੇ ਪੂਰਾ ਹਿੰਦੁਸਤਾਨ, ਤੇ ਸ਼ਾਇਦ ਪਬਲਿਕ ਆਪਣਾ ਡਿਸੀਜਨ ਬਦਲ ਵੀ ਸਕਦਾ।